ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਕਲੈਕਸ਼ਨ ਵਿੱਚ ਰਹਿਣਗੇ ਜੀ ਕਾਟਨ ਦੇ ਕੱਟ ਪੀਸ। ਕੱਟ ਪੀਸਾਂ ਦੇ ਵਿੱਚ ਰਹਿਣਗੇ ਜੀ ਕੈਮਰਿਕ ਕਾਟਨ ਦੇ ਕੱਟ ਪੀਸ ਰਹਿਣ ਵਾਲੇ ਆ, DASS ਬ੍ਰਾਂਡ ਦੇ ਰਹਿਣਗੇ, ਰਾਮਟੈਕਸ ਦੇ ਰਹਿਣਗੇ, ਏਕੇ ਟੈਕਸ ਦੇ ਪ੍ਰਿੰਸਸ ਕਲੈਕਸ਼ਨ ਦੇ ਰਹਿਣ ਵਾਲੇ ਆ ਜੀ। ਫਰੈਸ਼ ਸੂਟ ਵੀ ਮਿਲਣਗੇ, ਪੰਜ ਦੀ ਮੈਚਿੰਗ ਸੂਟ ਵੀ ਮਿਲਣਗੇ ਤੇ ਕੱਟ ਪੀਸ ਵੀ ਤੁਹਾਨੂੰ ਮਿਲਣਗੇ। ਪ੍ਰਾਈਸ ਰਹੂਗੀ ਜੀ ਸੌ ਰੁਪਏ ਪਰ ਮੀਟਰ ਦੇ ਨਾਲ। DASS ਬ੍ਰਾਂਡ ਜਿਹੜਾ ਰਹੂਗਾ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਰਹਿਣ ਵਾਲਾ ਤੇ ਰਾਮਟੈਕਸ ਤੁਹਾਨੂੰ ਰਹਿਣ ਵਾਲਾ ਇੱਕ ਸੌ ਚਾਲੀ ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ ਪੀਸ। ਇਹ ਹੈਗਾ ਜੀ ਰਾਮ, ਇਹ ਵਾਲਾ ਜਿਹੜਾ ਪੀਸ ਹੈ DASS ਬ੍ਰਾਂਡ ਦਾ, ਦੇਖ ਸਕਦੇ ਹੋ ਤੁਸੀਂ, ਇਹ DASS ਬ੍ਰਾਂਡ ਦਾ ਰਹਿਣ ਵਾਲਾ ਕਾਟਨ ਦਾ, ਕਾਟਨ ਦੇ ਪੀਸ ਹੈ ਜੀ DASS ਬ੍ਰਾਂਡ ਦੇ ਤੇ ਪ੍ਰਾਈਸ ਸਿਰਫ ਰਹਿਣ ਵਾਲਾ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲਣ ਵਾਲੇ ਇਹ ਵਾਲੇ ਪੀਸ ਹੈ ਜੀ। ਇਸ ਤੋਂ ਅਗਲਾ ਪੀਸ ਦੇਖੋ। ਹਾਂਜੀ, ਇਹ ਵਾਲਾ ਜਿਹੜਾ ਪੀਸ ਸੀ DASS ਬ੍ਰਾਂਡ ਦਾ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ ਪੀਸ ਪੈਣ ਵਾਲਾ, ਬਿਲਕੁਲ ਪਿਓਰ ਕਾਟਨ ਵਾਲੇ ਪੀਸ ਰਹਿਣ ਵਾਲੇ ਆ ਜੀ। ਜਿਹੜਾ ਸਟਾਫ ਰਹੂਗਾ ਜੀ ਕੋਈ ਮਿਕਸ ਨਹੀਂ ਇਹਦੇ ਵਿੱਚ, ਬਿਲਕੁਲ ਪਿਓਰ ਕਾਟਨ ਸਟਾਫ ਰਹੂਗਾ। ਇਹ ਵਾਈਟ ਬੇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਵਾਈਟ ਬੇਸ ਦੇ ਵਿੱਚ ਹੈ। ਬਲੈਕ ਕਲਰ ਦੀ ਜੇਕਰ ਬਾਟਮ ਲੈਣੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਕੈਮਰਿਕ ਦੀ ਬਾਟਮ ਮਿਲੂਗੀ ਨਾਲ ਤੁਹਾਨੂੰ। ਪ੍ਰਿੰਟ ਚੈੱਕ ਕਰੀ ਚੱਲੋ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਆ। ਇਹ ਵਾਲਾ ਦੇਖੋ ਜੀ, ਇਹ ਵੀ DASS ਬ੍ਰਾਂਡ ਦਾ ਰਹੂਗਾ, ਬਲੈਕ ਵਾਈਟ ਬੇਸ ਤੇ ਆ। ਪ੍ਰਿੰਟ ਚੈੱਕ ਕਰੋ, DASS ਬ੍ਰਾਂਡ ਦਾ ਰਹੂ, ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲੇ ਇਹ ਵਾਲੇ ਪੀਸ। ਇਹ ਵਾਲਾ ਰਹੂਗਾ ਜੀ ਰਾਮਟੈਕਸ, ਇੱਕ ਸੌ ਚਾਲੀ ਰੁਪਏ ਪਰ ਮੀਟਰ ਪੈਣ ਵਾਲੇ ਪੀਸ ਹੈ ਜੀ, ਰਾਮਟੈਕਸ ਦਾ ਰਹੂਗਾ। ਬਾਟਮ ਲੈ ਸਕਦੇ ਹੋ ਤੁਸੀਂ ਐਦਾਂ ਦੀ ਨਾ ਬਾਟਮ ਲਗਾ ਸਕਦੇ ਹੋ ਜਾਂ ਫਿਰ ਬਲੈਕ ਕਲਰ ਦੀ ਬਾਟਮ ਲਗਾ ਸਕਦੇ ਹੋ ਜੀ ਇਹਦਾ। ਬਹੁਤ ਪਿਆਰਾ ਪੀਸ ਬਣਨਾ ਜੀ ਇਹ ਵਾਲਾ ਰਾਮਟੈਕਸ ਦਾ, ਇੱਕ ਸੌ ਚਾਲੀ ਰੁਪਏ ਪਰ ਮੀਟਰ ਦੇ ਨਾਲ ਪੀਸ ਰਹਿਣ ਵਾਲੇ ਆ ਜੀ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਰਾਮਟੈਕਸ ਦਾ ਰਹੂਗਾ ਜੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ। ਦੇਖੋ ਜੀ, ਕੈਮਰਿਕ ਦੀ ਤੁਹਾਨੂੰ ਬਾਟਮ ਮਿਲੂਗੀ। ਕੱਲਾ ਸ਼ਰਟ ਪੀਸ ਲੈਣਾ ਉਹ ਵੀ ਲੈ ਸਕਦੇ ਹੋ ਤੁਸੀਂ। ਕੱਟ ਰਹੂਗੀ ਇਹ ਦੋ ਮੀਟਰ ਦੀ, ਸਵਾ ਦੋ ਜਾਂ ਦੋ ਦੀ ਰਹਿਣ ਵਾਲੀ ਹੈ ਜੀ। ਇਹ DASS ਬ੍ਰਾਂਡ ਦਾ ਆ ਗਿਆ ਜੀ ਸੂਟ, ਦੇਖ ਸਕਦੇ ਹੋ ਤੁਸੀਂ DASS ਬ੍ਰਾਂਡ ਦਾ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ, ਕੋਈ ਮਿਕਸ ਸਟਾਫ ਨਹੀਂ ਹੈਗਾ ਇਹਦੇ ਵਿੱਚ। ਇਹ ਵੀ DASS ਬ੍ਰਾਂਡ ਦਾ ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲੇ ਹੈ, DASS ਬ੍ਰਾਂਡ, ਕੋਈ ਮਿਕਸ ਸਟਾਫ ਨਹੀਂ ਹੈਗਾ ਜੀ ਇਹਦੇ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ, ਮੈਚਿੰਗ ਬਾਟਮ ਨਾਲ ਲੈ ਸਕਦੇ ਹੋ ਤੁਸੀਂ। ਦੇਖੋ ਜੀ, ਠੀਕ ਹੈ ਜੀ, ਪੂਰਾ ਸੂਟ ਵੀ ਤੁਹਾਨੂੰ ਮਿਲ ਜੂਗਾ, ਇਹ ਵਾਲਾ ਕੰਪਲੀਟ ਸੂਟ ਮਿਲ ਜੂਗਾ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ, ਕੋਈ ਮਿਕਸ ਨਹੀਂ ਹੈਗਾ। ਇਹ ਕੈਮਰਿਕ ਦੇ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਵਾਈਟ ਬੇਸ ਦੇ ਉੱਪਰ ਰਹੂਗਾ, ਇਹ ਵਾਈਟ ਬੇਸ ਦੇ ਉੱਪਰ ਰਹਿਣ ਵਾਲਾ ਹੈ।
ਇਹਦੀ ਪ੍ਰਾਈਸ ਰਹੂਗੀ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਛੇ ਸੌ ਦਾ ਸੂਟ ਪੈਣ ਵਾਲਾ ਜੀ ਤੁਹਾਨੂੰ, ਪੂਰਾ ਸੂਟ ਹੈ ਸਾਡੇ ਕੋਲੇ। ਇਹ ਸ਼ਿਮਰ ਕਾਟਨ ਦੇ ਵਿੱਚ ਰਹੂਗਾ, ਦੇਖ ਸਕਦੇ ਹੋ ਤੁਸੀਂ। ਇਹ ਰਸ਼ੀਆ ਬ੍ਰਾਂਡ ਦਾ ਰਹੂਗਾ ਜੀ, ਸੌ ਰੁਪਏ ਮੀਟਰ ਦੇ ਨਾਲ ਰਹਿਣ ਵਾਲਾ ਜੀ। ਇਹ ਵੀ ਸ਼ਿਮਰ ਕਾਟਨ ਦੇ ਵਿੱਚ। ਇਹ ਡਬਲ ਪਣੇ ਦਾ ਪੂਰਾ ਸੂਟ ਹੈ ਜੀ, ਪਰ ਥੋੜਾ ਜਿਹਾ ਡਿਫੈਕਟ ਹੈ, ਤਾਂ ਕਰਕੇ ਅਸੀਂ ਸੌ ਰੁਪਏ ਮੀਟਰ ਹੀ ਦੇ ਰਹੇ ਹਾਂ ਜੀ। ਸ਼ਿਮਰ ਕਾਟਨ ਹੈ ਜੀ, ਸ਼ਿਮਰ ਕਾਟਨ ਹੈ। ਇਹ ਵਾਲਾ ਚੈੱਕ ਕਰੋ ਜੀ, ਪਿਓਰ ਕੈਮਰਿਕ ਸਟੱਫ ਰਹਿਣ ਵਾਲਾ ਹੈ। ਇਹ ਵੀ ਪਿਓਰ ਕੈਮਰਿਕ ਸਟੱਫ ਆ, ਪੂਰੀ ਪੰਜ ਮੀਟਰ ਦੀ ਕੱਟ ਵਿੱਚ ਤੁਹਾਨੂੰ ਸੂਟ ਪੈਣ ਵਾਲਾ, ਸਿਰਫ ਸੌ ਰੁਪਏ ਮੀਟਰ ਦੇ ਨਾਲ। ਦੇਖੋ ਜੀ, ਸਿਰਫ ਸੌ ਰੁਪਏ ਮੀਟਰ ਨਾਲ ਪੈਣ ਵਾਲਾ। ਵਾਈਨ ਕਲਰ ਮਿਲੂਗਾ ਇਹਦੇ ਵਿੱਚ, ਸਿਰਫ ਪੰਜ ਸੌ ਦਾ ਸੂਟ ਪੈਣ ਵਾਲਾ ਤੁਹਾਨੂੰ। ਇਹ ਮੈਚਿੰਗ ਸੂਟ ਹੈ ਜੀ, ਸੈਲਫ ਪ੍ਰਿੰਟ ਦੀ ਮੈਚਿੰਗ ਬਾਟਮ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਮੈਚਿੰਗ ਹੈ ਜੀ, ਸਿਰਫ ਛੇ ਸੌ ਦਾ ਸੂਟ ਪੈਣ ਵਾਲਾ ਜੀ, ਮੈਚਿੰਗ ਸੂਟ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪਿਓਰ ਕਾਟਨ ਸਟੱਫ ਹੈ, ਦੇਖ ਸਕਦੇ ਹੋ। ਮੈਚਿੰਗ ਬਾਟਮ ਮਿਲੂਗੀ ਨਾਲ ਤੁਹਾਨੂੰ, ਸਿਰਫ ਛੇ ਸੌ ਦਾ ਸੂਟ ਪੈਣ ਵਾਲਾ ਜੀ। ਇਹ ਵੀ ਮੈਚਿੰਗ ਸੂਟ ਰਹੂਗਾ ਜੀ, ਪਲੇਨ ਬਾਟਮ ਮਿਲੂਗੀ ਤੁਹਾਨੂੰ ਮੈਚਿੰਗ, ਸਿਰਫ ਛੇ ਸੌ ਦਾ ਸੂਟ ਪੈਣ ਵਾਲਾ ਜੀ। ਬਿਲਕੁਲ ਪਿਓਰ ਕਾਟਨ ਹੈ ਜੀ, ਪ੍ਰਿੰਸੈਸ ਕਲੈਕਸ਼ਨ ਰਹੂਗੀ ਜੀ ਇਹ ਵਾਲੀ। ਐਦਾਂ ਦਾ ਕੋਈ ਨਹੀਂ ਹੈ ਕਿ ਮਿਕਸ ਸਟੱਫ ਹੋਊਗਾ, ਬਿਲਕੁਲ ਪਿਓਰ ਕਾਟਨ ਮਿਲ ਰਿਹਾ ਜੀ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਮਿੱਠਾ ਜਿਹਾ ਪੀਲਾ ਕਲਰ ਹੈ। ਢਾਈ ਮੀਟਰ ਦੀ ਕੱਟ ਦੇ ਵਿੱਚ ਹੈ। ਇਹ ਵੀ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ, ਦੋ ਦੋ ਪੀਸ ਲੈ ਸਕਦੇ ਹੋ, ਕਈ ਵਾਰੀ ਸਾਡੇ ਕੋਲ ਦੋ ਪੀਸ ਹੁੰਦੇ ਆ ਜੀ। ਢਾਈ ਮੀਟਰ ਸ਼ਰਟ ਪੀਸ ਰਹੂਗੀ ਜੀ ਇਹ। ਇਹ ਵੀ ਢਾਈ ਮੀਟਰ ਸ਼ਰਟ ਪੀਸ ਰਹਿਣ ਵਾਲਾ ਹੈ। ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ ਐਦਾਂ ਮੈਚਿੰਗ, ਦੇਖੋ ਜੀ, ਮੈਚਿੰਗ ਬਾਟਮ ਲੈ ਸਕਦੇ ਹੋ। ਸ਼ਰਟ ਪੀਸ ਹੈ ਜੀ, ਪੂਰਾ ਸੂਟ ਵੀ ਲੈ ਸਕਦੇ ਹੋ ਜੇ ਦੋ ਪੀਸਾਂ 'ਚ ਲੈਣਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਮੈਚਿੰਗ ਸੂਟ ਮਿਲ ਸਕਦਾ, ਐਦਾਂ ਮੈਚਿੰਗ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਬਣਨਾ ਇਹ, ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ, ਬਿਲਕੁਲ ਪਿਓਰ ਕੈਮਰਿਕ ਕਾਟਨ ਹੈ ਜੀ ਇਹ, ਬਿਲਕੁਲ ਪਿਓਰ ਕੈਮਰਿਕ ਕਾਟਨ, ਕੋਈ ਮਿਕਸ ਸਟੱਫ ਨਹੀਂ ਹੈਗਾ ਇਹਦੇ ਵਿੱਚ। ਦੇਖ ਸਕਦੇ ਹੋ, ਸਾਰੇ ਬ੍ਰਾਂਡਡ ਪੀਸ ਹੈ, ਤੁਹਾਨੂੰ ਕੋਈ ਵੀ ਇਦਾਂ ਦਾ ਪੀਸ ਨਹੀਂ ਮਿਲੂਗਾ, ਸਾਰੇ ਬ੍ਰਾਂਡਡ ਪੀਸ ਰਹਿਣ ਵਾਲੇ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ ਜੀ, ਬ੍ਰਾਂਡਡ ਪੀਸ ਰਹਿਣ ਵਾਲੇ ਆ ਸਾਰੇ।
ਇਹ ਵਾਲਾ ਚੈੱਕ ਕਰੋ ਜੀ, ਮਹਿਰੂਨ ਛੋਟੇ ਪ੍ਰਿੰਟ ਚ ਆਊਗਾ ਜੀ। ਦੋ ਪੀਸ ਲੈ ਸਕਦੇ ਹੋ, ਪੂਰਾ ਕੰਪਲੀਟ ਸੂਟ ਲੈ ਸਕਦੇ ਹੋ। ਸਿਰਫ ਸੌ ਰੁਪਏ ਮੀਟਰ ਵਾਲੇ ਪੀਸ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਬਾਟਮ ਲੈ ਸਕਦੇ ਹੋ ਐਦਾਂ ਦੇ ਨਾਲ ਮੈਚਿੰਗ ਸਾਡੇ ਕੋਲੋਂ, ਠੀਕ ਹੈ। ਆਹ ਵਾਲੀ ਬਾਟਮ ਲਗਾ ਸਕਦੇ ਹੋ ਤੁਸੀਂ। ਕੱਲਾ ਸ਼ਰਟ ਲੈਣੀ ਚਾਹੁੰਦੇ ਹੋ, ਸ਼ਰਟ ਲੈ ਸਕਦੇ ਹੋ, ਸਿਰਫ ਸੌ ਰੁਪਏ ਮੀਟਰ ਦੇ ਨਾਲ। ਬਿਲਕੁਲ ਪਿਓਰ ਕਾਟਨ ਦੇ ਪੀਸ ਰਹਿਣ ਵਾਲੇ ਆ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਿਲਕੁਲ ਪਿਓਰ ਕਾਟਨ ਸੌ ਰੁਪਏ ਮੀਟਰ ਦੇ ਨਾਲ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਮੈਚਿੰਗ ਬਾਟਮ ਲੈ ਸਕਦੇ ਹੋ, ਠੀਕ ਹੈ ਜੀ। ਢਾਈ ਮੀਟਰ ਦੀ ਕੱਟ ਦੇ ਵਿੱਚ ਸਿਰਫ ਸੌ ਰੁਪਏ ਮੀਟਰ। ਇਹ ਵਾਲਾ ਕਲਰ ਚੈੱਕ ਕਰੋ, ਸਿਰਫ ਸੌ ਰੁਪਏ ਮੀਟਰ ਵਿੱਚ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ ਇਹ। ਇਹ ਵੀ ਸਿਰਫ ਸੌ ਰੁਪਏ ਮੀਟਰ ਦੇ ਵਿੱਚ ਪੈਣ ਵਾਲੇ ਪੀਸ ਆ ਜੀ, ਪਿਓਰ ਕੈਮਰਿਕ ਸਟੱਫ। ਇਹ ਵਾਲਾ ਚੈੱਕ ਕਰੋ ਜੀ, ਬਿਲਕੁਲ ਪਿਓਰ ਕੈਮਰਿਕ ਰਹੂਗਾ। ਇਹ ਵਾਲੀ ਬਾਟਮ ਲੈ ਸਕਦੇ ਹੋ ਨਾਲ, ਬਿਲਕੁਲ ਪਿਓਰ ਕਾਟਨ, ਚੈੱਕ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ, ਮੈਚਿੰਗ ਬਾਟਮ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ, ਬਿਲਕੁਲ ਪਿਓਰ ਕਾਟਨ ਸ਼ਰਟ ਪੀਸ ਰਹਿਣ ਵਾਲੇ ਆ ਜੀ। ਇਹਨਾਂ ਨਾਲ ਪਿੰਕ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਇਹ ਵਾਲੀ ਪਿੰਕ ਬੇਬੀ ਪਿੰਕ ਬਾਟਮ ਲਗਾ ਸਕਦੇ ਹੋ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, ਬਿਲਕੁਲ ਪਿਓਰ ਕਾਟਨ ਰਹੂਗਾ। ਐਦਾਂ ਬਲੂ ਸ਼ੇਡ ਦੀ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਅੱਗੇ ਸਾਡੇ ਕੋਲ ਹੈਗੀ ਆ ਜੀ, ਇਹ ਵੀ ਰਾਮਟੈਕਸ ਦੇ ਰਹਿਣਗੇ, ਠੀਕ ਹੈ ਜੀ। ਇਹ ਵਾਲੇ ਪੀਸ ਹਨ ਅੱਜ ਦੇ ਜਿਹੜੇ ਕਾਟਨ ਦੇ, ਇਹਦੇ ਵਿੱਚ ਰਹਿਣ ਵਾਲੇ ਸੀ DASS ਬ੍ਰਾਂਡ, DASS ਬ੍ਰਾਂਡ ਇੱਕ ਸੌ ਵੀਹ ਰੁਪਏ ਪਰ ਮੀਟਰ ਤੇ ਰਾਮਟੈਕਸ ਰਹਿਣ ਵਾਲਾ ਸੀ ਇੱਕ ਸੌ ਚਾਲੀ ਰੁਪਏ ਪਰ ਮੀਟਰ ਤੇ ਕੈਮਰਿਕ ਪਿਓਰ ਕਾਟਨ ਸੌ ਰੁਪਏ ਮੀਟਰ ਦੇ ਨਾਲ ਮਿਲਣ ਵਾਲੇ ਸੀ। ਇਹ ਮੈਚਿੰਗ ਸੂਟ ਵੀ ਸੀਗੇ। ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। Thank you ਜੀ।